ਬਹੁਤ ਬਹੁਤ ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆ, ਉਹ ਅੱਜ ਇੱਕ ਬਹੁਤ ਅਹਿਮ ਮੁੱਦੇ ਤੇ ਗੱਲ ਕਰਨੀ ਹੈ ਜਿਹੜਾ ਪੰਜਾਬ ਦੇ ਵਿੱਚ ਕਾਫੀ ਦਿਨਾਂ ਤੋਂ ਚੱਲ ਰਿਹਾ। ਪਹਿਲਾਂ ਸੁਖਬੀਰ ਬਾਦਲ ਦੀ ਗੱਲ ਕਰਨੀ ਹੈ, ਸ਼੍ਰੋਮਣੀ Akali dal ਪਾਰਟੀ ਦੀ ਗੱਲ ਕਰਨੀ ਹੈ। ਸੁਖਬੀਰ ਬਾਦਲ ਤੁਹਾਨੂੰ ਸਾਰਿਆਂ ਨੂੰ ਪਤਾ ਆ, ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਹੁਣ ਕੌਣ ਹੋਵੇਗਾ ਨਵਾਂ ਪ੍ਰਧਾਨ, ਇਸ ਪਾਰਟੀ ਦੀ ਵਾਗਡੋਰ ਆ ਜਿਹੜੀ ਕਿਹਦੇ ਹੱਥ 'ਚ ਜਾਊਗੀ? ਤੇ ਬਹੁਤ ਸਾਰੇ ਨਾਮ ਆ ਰਹੇ ਆ। ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਆ ਰਿਹਾ, ਬੀਬੀ ਜਗੀਰ ਕੌਰ ਦਾ ਨਾਮ ਆ ਰਿਹਾ, ਵਡਾਲਾ ਜੀ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ ਨਕੋਦਰ ਤੋਂ, ਉਹਨਾਂ ਦਾ ਵੀ ਨਾਮ ਆ ਰਿਹਾ। ਹੋਰ ਵੀ ਬਹੁਤ ਸਾਰੇ ਹੈਗੇ ਨੇ ਜਿਨ੍ਹਾਂ ਦੇ ਨਾਮ ਆ ਰਿਹਾ, ਕਿਤੇ ਕਿਤੇ ਢੀਂਡਸਾ ਸਾਹਿਬ ਦਾ ਵੀ ਨਾਮ ਆ ਰਿਹਾ, ਅਜਨਾਲਾ ਪਰਿਵਾਰ ਦਾ ਵੀ ਨਾਮ ਆ ਰਿਹਾ, ਹੋਰ ਵੀ ਬਹੁਤ ਸਾਰੇ ਨੇ। ਬਿਕਰਮਜੀਤ ਸਿੰਘ ਮਜੀਠੀਆ ਦਾ ਖਾਸ ਕਰਕੇ ਨਾਮ ਜਿਹੜਾ ਵਾ ਉਹ ਉੱਭਰ ਕੇ ਆ ਰਿਹਾ। ਪਰ ਮੈਂ ਜੇ ਗੱਲ ਕਰਾਂ ਇਸ ਪਾਰਟੀ ਨੂੰ ਜੇ ਤੁਸੀਂ ਅਪ ਕਰਨਾ ਚਾਹੁੰਦੇ ਹੋ ਤਾਂ ਇਹ ਪਾਰਟੀ ਦਾ ਮੈਂ ਤੁਹਾਨੂੰ ਦੱਸੂਗਾ ਕਿ ਜੇ ਪ੍ਰਧਾਨ ਉਹ ਇਨਸਾਨ ਬਣ ਜੇ ਜਿਹੜਾ ਵਾਕਈ ਇਮਾਨਦਾਰ ਆ ਤੇ ਇੱਕ ਵਧੀਆ ਉਹਦੀ ਸੋਚ ਆ। ਮੈਂ ਜਿੱਥੋਂ ਤੱਕ ਸੋਚਦਾ ਕਿ ਉਹ ਇਨਸਾਨ ਨੂੰ ਜਦ ਤੱਕ ਮੈਂ ਦੇਖਿਆ ਜਿੰਨਾ ਕੁ ਵੀ ਉਹ ਇਨਸਾਨ ਦੀ ਹਮੇਸ਼ਾ ਆਈਡੀਓਲੋਜੀ ਜਾਂ ਉਹਦੀ ਬੰਦੇ ਦੀ ਬੋਲਚਾਲ ਜਾਂ ਉਹਦਾ ਰਾਜਨੀਤੀ ਕਰਨ ਦਾ ਤਰੀਕਾ ਜਿਹੜਾ ਮੈਨੂੰ ਵਧੀਆ ਲੱਗਦਾ। ਸੋ ਬਾਕੀ ਮੈਂ ਉਹਦੇ ਹਲਕੇ 'ਚੋਂ ਤਾਂ ਨਹੀਂ ਹੈਗਾ, ਮੈਂ ਬਹੁਤ ਦੂਰ ਆ, ਪਰ ਉਹਦੀਆਂ ਜੋ ਗੱਲਾਂ ਸੁਣੀਆਂ, ਜੋ ਕਹੀਆਂ ਸੁਣੀਆਂ, ਪਰ ਉਹ ਬੰਦਾ ਜੇ ਇਹ ਪਾਰਟੀ ਜਿਹੜੀ ਆ ਉਸ ਬੰਦੇ ਨੂੰ ਪ੍ਰਧਾਨ ਚੁਣ ਲੈਂਦੀ ਆ ਤਾਂ ਮੈਂ ਕਹਿ ਸਕਦਾ ਪਾਰਟੀ ਕਦੇ ਵੀ ਡਾਊਨ ਨਹੀਂ ਹੋਊਗੀ। ਉਹ ਇਨਸਾਨ ਜਿਹੜੇ ਨੇ ਉਹਨਾਂ ਦਾ ਨਾਮ ਹੈ ਮਨਪ੍ਰੀਤ ਇਆਲੀ। ਮਨਪ੍ਰੀਤ ਇਆਲੀ ਦੀ ਰਾਜਨੀਤੀ ਬਹੁਤ ਵਧੀਆ, ਦਾਖਾ ਤੋਂ MLA ਰਹਿ ਚੁੱਕੇ ਨੇ ਤੇ ਜਿੱਤੇ ਵੀ ਨੇ, ਹਰ ਵਾਰ ਜਿੱਤਦੇ ਨੇ ਤੇ ਬਹੁਤ ਵਧੀਆ। ਇੱਕ ਉਹੀ ਸੀਟ ਹੈ ਲੁਧਿਆਣੇ ਦੇ ਵਿੱਚ ਜਿਹੜੀ ਬਚ ਜਾਂਦੀ ਹੈ, ਨਹੀਂ ਤੇ ਸਾਰੇ ਬੰਨੇ ਖਾਤਮਾ ਹੀ ਆ। ਤੇ ਬਹੁਤ ਵਧੀਆ ਦਾਖਾ ਦੇ ਵਿੱਚ ਜਿਹੜੀ ਆ ਇਆਲੀ ਦੀ ਜੀ ਦੀ ਬਹੁਤ ਵਧੀਆ ਉਹਨਾਂ ਦੀ ਹੈਗੀ ਆ ਜਾਣ ਪਹਿਚਾਣ ਤੇ ਪਾਰਟੀ ਨੂੰ ਵੀ ਇਹੋ ਜਿਹੇ ਜੁਝਾਰੂ ਲੀਡਰ ਦੀ ਲੋੜ ਆ। ਮਿਹਨਤੀ ਇਨਸਾਨ ਨੇ ਤੇ ਬਹੁਤ ਵਧੀਆ ਗੱਲ ਕਾਰਕ ਨੇ ਤੇ ਸਾਰਿਆਂ ਨੂੰ ਮੈਨੂੰ ਲੱਗਦਾ ਕਿ ਉਹਨਾਂ ਨੂੰ ਜਿਹੜੀ ਹੈ ਪ੍ਰਧਾਨਗੀ ਜਿਹੜੀ ਹੈ ਉਹ ਦੇ ਦੇਣੀ ਚਾਹੀਦੀ ਹੈ। ਬਾਕੀ ਆਪੋ ਆਪਣੀ ਸੋਚ ਹੈ, ਪਾਰਟੀ ਨੇ ਜੋ ਫੈਸਲਾ ਕਰਨਾ ਹੈ ਉਹ ਪਾਰਟੀ ਦੇ ਹੱਥ 'ਚ ਹੈ। ਇਹ ਤਾਂ ਆਪਣੀ ਪ੍ਰਕਿਰਿਆ ਜਿਹੜੀ ਮੈਂ ਤੁਹਾਨੂੰ ਦੇ ਰਿਹਾ, ਹਨਾ। ਸੋ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਪ੍ਰਧਾਨ ਮੰਤਰੀ ਹੋਊ, ਸੌਰੀ ਪ੍ਰਧਾਨ ਹੋਊਗਾ ਇਸ ਪਾਰਟੀ ਦਾ? ਬਾਕੀ ਮੈਂ ਜੇ ਗੱਲ ਕਰਾਂ ਬਿਕਰਮਜੀਤ ਸਿੰਘ ਮਜੀਠੀਆ ਦੀ, ਬਿਕਰਮਜੀਤ ਸਿੰਘ ਮਜੀਠੀਆ ਤੇ ਵੀ ਕੇਸ ਜਿਹੜਾ ਵਾ ਡਰੱਗ ਦਾ ਕੇਸ ਪੈ ਚੁੱਕਾ ਇਸ ਕਰਕੇ ਹੁਣ ਪਿਛਲੀਆਂ ਗਲਤੀਆਂ ਨਾ ਇਹ ਪਾਰਟੀ ਕਰੇ ਤੇ ਇੱਕ ਸੱਚਾ ਸੁੱਚਾ ਇਨਸਾਨ ਆ ਜਿਹੜਾ, ਉਹਨੂੰ ਅੱਗੇ ਲੈ ਕੇ ਆਵੇ ਪਾਰਟੀ, ਤੇ ਇਹੀ ਚਾਹੁੰਦੇ ਆ। ਤੇ ਬੀਬੀ ਜਗੀਰ ਕੌਰ ਤੇ ਵੀ ਕੇਸ ਪਿਆ ਹੋਇਆ ਵਾ ਤੇ ਹੋਰ ਵੀ ਜੇ ਢੀਂਡਸਾ ਪਰਿਵਾਰ ਹੈ ਜਾਂ ਅਜਨਾਲਾ ਜੋ ਵੀ ਹੈ, ਪਰ ਸੋਚ ਸਮਝ ਕੇ ਇਸ ਪਾਰਟੀ ਨੂੰ ਸੋਚ ਸਮਝ ਕੇ ਆਪਣਾ ਪ੍ਰਧਾਨ ਆ ਜਿਹੜਾ ਉਹ ਚੁਣਨ ਦੀ ਲੋੜ ਆ ਇਸ ਟਾਈਮ। ਬਹੁਤ ਵਧੀਆ ਲੀਡਰ, ਬੇਸ਼ੱਕ ਉਹ ਨਵਾਂ ਚਿਹਰਾ ਹੀ ਹੋਵੇ, ਉਸ ਨੂੰ ਵੀ ਇਹ ਦੇ ਦੇਣ ਪ੍ਰਧਾਨਗੀ ਤਾਂ ਬਹੁਤ ਵਧੀਆ ਗੱਲ ਹੈ। ਬਾਕੀ ਆਪਣੀ ਜਿਹੜੀ ਪ੍ਰਕਿਰਿਆ ਆ, ਆਪਣੀ ਸੋਚ ਦੇ ਮੁਤਾਬਕ ਤੁਸੀਂ ਕਮੈਂਟ ਕਰਿਓ, ਕਮੈਂਟ ਰਾਹੀਂ ਦੱਸਿਓ ਕਿ ਸ਼੍ਰੋਮਣੀ Akali dal ਦਾ ਅਗਲਾ ਪ੍ਰਧਾਨ ਕਿਹੜਾ ਹੋਣਾ ਚਾਹੀਦਾ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।